ਨਵਜੋਤ ਸਿੰਘ ਸਿੱਧੂ ਦੇ ਪ੍ਰੋਗਰਾਮਾਂ ਨੇ ਲਗਾਤਾਰ ਕਾਂਗਰਸ ਦਾ ਜਿਹੜਾ ਬੀਪੀ ਹੈ ਉਹ ਬੀਪੀ ਹਾਈ ਕੀਤਾ ਹੋਇਆ। ਕੱਲ੍ਹ ਵੀ ਮੋਗਾ ਦੇ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਦੀ ਰੈਲੀ ਸੀ ਤਾਂ ਉਸ ਰੈਲੀ ਤੋਂ ਬਾਅਦ ਉਸ ਰੈਲੀ ਨੂੰ ਆਰਗੇਨਾਈਜ਼ ਕਰਨ ਵਾਲੇ ਮਹੇਸ਼ ਇੰਦਰ ਸਾਹਿਬ ਸੀ ਜਿਹੜੇ, ਉਹਨਾਂ ਨੂੰ ਵੀ ਜਿਹੜਾ ਨੋਟਿਸ ਸੀ ਉਹ ਪੰਜਾਬ ਦੀ ਮੇਨ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ, ਜਾਂ ਕਹਿ ਲਓ ਕਿ ਰਾਜਾ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਆਖਰ ਜਾਰੀ ਕਰਤਾ। ਤਾਂ ਨਵਜੋਤ ਸਿੰਘ ਸਿੱਧੂ ਲਗਾਤਾਰ ਆਪਣੇ ਪ੍ਰੋਗਰਾਮ ਕਰ ਰਹੇ ਨੇ, ਜਿਹਦੇ ਤੋਂ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਪੰਜਾਬ ਦੀ, ਉਹ ਲੀਡਰਸ਼ਿਪ ਔਖੀ ਹੈ। ਲਗਾਤਾਰ ਇਹ ਲੀਡਰਸ਼ਿਪ ਸੈਂਟਰ ਦੇ ਨਾਲ ਵੀ ਮੁਲਾਕਾਤਾਂ ਕਰ ਚੁੱਕੀ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਨੱਥ ਪਾਓ, ਨਵਜੋਤ ਸਿੰਘ ਸਿੱਧੂ ਦਾ ਕੁਛ ਕਰੋ, ਹੁਣ ਆਰ ਜਾਂ ਪਾਰ। ਇਹਨਾਂ ਦਾ ਕਹਿਣਾ ਕਿ ਅਸੀਂ ਪਹਿਲਾਂ ਵੀ ਨਵਜੋਤ ਸਿੰਘ ਸਿੱਧੂ ਕਰਕੇ ਇੱਕ ਜਿਹੜਾ ਲਾਸ ਹੈ 22 ਦੀ ਇਲੈਕਸ਼ਨ ਦੇ ਵਿੱਚ ਅਸੀਂ ਉਹ ਲਾਸ ਝੱਲ ਚੁੱਕੇ ਹਾਂ। ਤਾਂ ਹੁਣ ਜਦੋਂ ਨਵਜੋਤ ਸਿੰਘ ਸਿੱਧੂ ਆਪਣੇ ਲਗਾਤਾਰ ਵੱਖਰੇ ਪ੍ਰੋਗਰਾਮ ਕਰ ਰਹੇ ਨੇ, ਤਾਂ ਹੁਣ ਜਿਹੜੇ ਕਾਂਗਰਸ ਦੇ ਪੀਪੀਸੀ ਪ੍ਰੈਜ਼ੀਡੈਂਟ ਹੈਗੇ ਨੇ ਪੰਜਾਬ ਦੇ, ਪੰਜਾਬ ਕਾਂਗਰਸ ਦੇ ਰਾਜਾ ਵੜਿੰਗ, ਉਹਨਾਂ ਨੇ ਵੀ ਕਿਹਾ ਕਿ ਅਸਿੱਧੇ ਰੂਪ ਦੇ ਵਿੱਚ ਨਾਮ ਲੈ ਕੇ ਕੋਈ ਵੀ ਹੋਵੇ ਭਾਵੇਂ, ਹੁਣ ਉਹਨਾਂ ਦੇ ਉੱਪਰ ਜਿਹੜੀ ਕਾਰਵਾਈ ਹੈ ਕਾਰਵਾਈ ਹੋਊਗੀ। ਜਾਂ ਮੈਂ ਕਹਾਂ ਕਿ ਰਾਜਾ ਵੜਿੰਗ ਨੇ ਨਵਜੋਤ ਸਿੰਘ ਸਿੱਧੂ ਨੂੰ ਸਿੱਧੀ ਜਿਹੜੀ ਵਾਰਨਿੰਗ ਹੈ ਉਹ ਵਾਰਨਿੰਗ ਦਿੱਤੀ ਹੈ ਕਿ ਜਿਹੜਾ ਵੀ ਹੁਣ ਅਨੁਸ਼ਾਸਨ ਤੋੜੂਗਾ, ਜਿਹੜਾ ਵੀ ਜਾਬਤੇ ਤੋਂ ਬਾਹਰ ਜਾਊਗਾ, ਭਾਵੇਂ ਨਵਜੋਤ ਸਿੰਘ ਸਿੱਧੂ ਹੋਣ, ਮੌਜੂਦਾ ਪ੍ਰਧਾਨ ਹੋਣ, ਸਾਬਕਾ ਪ੍ਰਧਾਨ ਹੋਣ, ਕੋਈ ਵੀ ਵਿਅਕਤੀ ਹੋਵੇ, ਉਸ ਵਿਅਕਤੀ ਦੇ ਖਿਲਾਫ ਕਾਰਵਾਈ ਹੋਊਗੀ। ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਲਗਾਤਾਰ ਪੰਜਾਬ ਦੇ ਵਿੱਚ ਪ੍ਰੋਗਰਾਮ ਰੱਖੇ ਹੋਏ ਨੇ। ਬੀਤੇ ਮੋਗਾ ਦੇ ਵਿੱਚ ਰੈਲੀ ਸੀ ਨਵਜੋਤ ਸਿੰਘ ਸਿੱਧੂ ਦੀ, ਜਾਂ ਕਹਿ ਲਓ ਕਿ ਨਵਜੋਤ ਸਿੰਘ ਸਿੱਧੂ ਆਪਣੇ ਪ੍ਰੋਗਰਾਮ ਪੰਜਾਬ ਦੇ ਵਿੱਚ ਕਰ ਰਹੇ ਨੇ, ਪਰ ਪੰਜਾਬ ਦੀ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹ ਸਾਰੀ ਦੀ ਸਾਰੀ ਲੀਡਰਸ਼ਿਪ ਨਵਜੋਤ ਸਿੰਘ ਸਿੱਧੂ ਦੇ ਇਹਨਾਂ ਪ੍ਰੋਗਰਾਮਾਂ ਤੋਂ ਔਖੀ ਹੈ। ਇਸੇ ਕਰਕੇ ਹੁਣ ਰਾਜਾ ਵੜਿੰਗ ਨੇ ਸਿੱਧੀ ਵਾਰਨਿੰਗ ਦਿੱਤੀ ਹੈ ਨਵਜੋਤ ਸਿੰਘ ਸਿੱਧੂ ਨੂੰ ਕਿ ਜੇਕਰ ਤੁਸੀਂ ਆਹ ਹੁਣ ਕੁਛ ਕੀਤਾ, ਕਿਸੇ ਨੇ ਵੀ ਜਾਬਤੇ ਦੀ ਉਲੰਘਣਾ ਕੀਤੀ, ਤਾਂ ਉਸ ਬੰਦੇ ਤੇ ਜਿਹੜੀ ਕਾਰਵਾਈ ਹੈ ਬਣਦੀ ਉਹ ਕਾਰਵਾਈ ਕੀਤੀ ਜਾਊਗੀ।